ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਾਲਾ ਡਰਾਈਵਰ ਬੋਲਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਪਾਲਾ ਜੀ, ਕਿਵੇਂ ਹੋ?
ਹਾਂ, ਇੱਕ ਤਾਂ ਤੁਸੀਂ ਜੀ ਕਹਿ ਦਿੰਦੇ ਹੋ, ਅੱਗੇ ਤਾਂ ਹੋਰ ਵੀ ਗੱਲ ਬਣ ਜਾਂਦੀ ਹੈ, ਹਨਾ।
ਤਾਂ ਕਹਿਣਾ ਪਊਗਾ ਜੀ ਤਾਂ ਇੰਨੇ ਸੋਹਣੇ ਇਨਸਾਨ ਨੂੰ, ਇੰਨਾ ਕੰਮ ਆਉਣ ਵਾਲੇ ਬੰਦੇ ਨੂੰ ਮੈਂ ਜੀ ਨਾ ਆਖੂੰਗੀ ਤਾਂ ਕੀ ਆਖੂੰਗੀ?
ਹੂੰ। ਅੱਛਾ ਜੀ।
ਹਾਂਜੀ।
ਮੈਂ ਤਾਂ ਇੱਕ ਤੁਹਾਤੋਂ ਜਾਣਕਾਰੀ ਲੈਣੀ ਸੀਗੀ, ਜੇ ਤੁਸੀਂ ਗੱਲ ਨੂੰ ਸਮਝਦੇ ਹੋ ਥੋੜ੍ਹੀ ਜਿਹੀ।
ਡਾਕਟਰ ਜਾਣਕਾਰੀ ਦੇਣ ਵਾਸਤੇ ਹੁੰਦੀ ਹੈ, ਤੇਰੇ ਵਾਸਤੇ ਤਾਂ ਫ੍ਰੀ ਚ ਦੇ ਦਾਂਗੇ ਜਾਣਕਾਰੀ, ਤੁਸੀਂ ਦੱਸੋ ਤਾਂ ਸਹੀ।
ਜਾਣਕਾਰੀ ਇਹ ਹੈ ਕਿ ਮੈਂ ਨਾ ਉੱਧਰ ਗਿਆ ਸੀ ਬਿਹਾਰ ਕੰਨੀ, ਤੇ ਉੱਧਰ ਉੱਧਰ ਮੈਂ ਕਿਸੇ ਮਤਲਬ ਔਰਤ ਦੇ ਨਾਲ ਸੰਬੰਧ ਬਣਾ ਲਏ, ਤੇ ਸੰਬੰਧ ਬਣਾਉਣ ਦੇ ਬਾਅਦ
ਹਾਂਜੀ। ਹਾਏ ਪਾਲਾ ਜੀ, ਤੁਸੀਂ ਆਹ ਕੀ ਕੀਤਾ?
ਲੈ ਤੁਸੀਂ ਮੇਰੀ ਪੂਰੀ ਗੱਲ ਤਾਂ ਸੁਣੋ ਤੁਸੀਂ ਮੇਰੀ ਪਹਿਲਾਂ। ਤੇ ਸੰਬੰਧ ਜਦੋਂ ਬਣਾਏ, ਮੈਂ ਵੀ ਟਿਕਾ ਕੇ ਨਾ ਪੈਂਤੀ ਚਾਲੀ ਮਿੰਟ ਲਾਏ।
ਮੇਰੇ ਤਾਂ ਦਿਲ ਹੀ ਤੋੜਤਾ ਤੁਸੀਂ।
ਨਹੀਂ, ਤੁਸੀਂ ਗੱਲ ਤਾਂ ਸੁਣੋ, ਤੁਸੀਂ ਅੱਗੇ ਦੀ ਗੱਲ ਤਾਂ ਸੁਣੋ ਵੀ। ਮੈਂ ਪਹਿਲਾਂ ਤਾਂ
ਹਾਏ ਹਾਏ, ਪੈਂਤੀ ਚਾਲੀ ਮਿੰਟ?
ਮੈਂ ਪੈਂਤੀ ਚਾਲੀ ਮਿੰਟ ਨੌਨ ਸਟਾਪ ਲਾਇਆ ਜੀ। ਮੈਂ ਨਾ ਉਹ ਗੋਲੀ ਜਿਹੀ ਖਾ ਲਈ ਸੀ, ਤਾਂ ਪੈਂਤੀ ਮਿੰਟ ਮਤਲਬ ਮੇਰਾ ਸਖਲਨ ਹੋਇਆ ਹੀ ਨੀਗਾ, ਠੀਕ ਹੈ।
ਹਾਏ।
ਤੇ ਮੈਂ ਪੈਂ ਪੈਂ- ਤੁਸੀਂ ਮੇਰੀ ਹੁਣ ਤੁਸੀਂ ਮੈਂ ਦੇਖੋ ਜੀ, ਮੈਨੂੰ ਸਮੱਸਿਆ ਹੈ ਤੇ ਤੁਸੀਂ ਮੇਰੇ ਡਾਕਟਰ ਹੋ ਤੇ ਮੈਂ ਤੁਹਾਡੇ ਅੱਗੇ ਦੱਸ ਸਕਦਾ ਹਨਾ। ਤੇ ਮੈਂ ਪੈਂਤੀ ਚਾਲੀ ਮਿੰਟ ਐਂ ਦੇ ਤੇਰੇ ਦੀ ਲੈ ਤੇਰੇ ਦੀ ਦੇ ਤੇਰੇ ਦੀ ਲੈ ਤੇਰੇ ਦੀ ਦੇ ਤੇਰੇ ਦੀ ਲੈ ਐਂ ਲੱਗਾ ਰਿਹਾ ਵੀ ਪੈਂਤੀ ਮਿੰਟ।
ਹਾਂਜੀ।
ਤੇ ਪੈਂਤੀ ਮਿੰਟਾਂ ਬਾਅਦ ਵੀ ਉਹ ਸਾਹਮਣੇ ਵਾਲੀ ਵੀ ਵੀ ਗਿੱਲੀ ਵੀ ਹੋਈ ਗਈ, ਕਿਉਂਕਿ ਮੇਰੀ ਫਰੈਂਡ ਸੀ ਨਾ, ਮਤਲਬ ਉੱਧਰ ਰਹਿੰਦੀ ਸੀ ਉਹ। ਉਹ ਕਾਫੀ ਟਾਈਮ ਤੋਂ ਗਿਆ ਸੀ, ਉਹ ਕਹਿੰਦੀ ਵੀ ਮਿਲਣਾ, ਮੈਂ ਫਿਰ ਗੇੜਾ ਲੈ ਕੇ ਗਿਆ ਮੈਂ ਵੀ ਉਹਨੂੰ, ਅਸੀਂ ਹੋਟਲ ਦੇ ਵਿੱਚ ਰੁਕੇ।
ਹਾਂਜੀ। ਹਾਂ ਹਾਂ।
ਹੁਣ ਦਿੱਕਤ ਪਤਾ ਕੀ ਹੈ ਜੀ, ਮੈਂ ਇੱਥੇ ਆ ਗਿਆ ਤੇ ਜਿਹੜਾ ਆਪਣੀ ਉਹ ਉਤਲੀ ਛਤਰੀ ਜੀ ਨਹੀਂ ਹੁੰਦੀ ਆਪਣੀ,
ਹਾਂਜੀ।
ਉਹਦੀ ਜਿਹੜਾ ਆਪਣਾ ਪਾਰਟ ਦੀ ਛਤਰੀ ਹੁੰਦੀ ਹੈ, ਛਤਰੀ ਜਿਹੜਾ ਥੱਲੇ ਆ ਨਾ, ਉਹਦੇ ਥੱਲੇ ਮਤਲਬ ਲੱਗ ਗਿਆ ਸੀ ਕੱਟ। ਤੇ ਕੱਟ ਲੱਗਣ ਤੋਂ ਬਾਅਦ ਨਾ ਹੁਣ ਸਾਰਾ ਨਾ ਐਂ ਸੁੱਜ ਕੇ ਹੋਰ ਹੀ ਪੋਪਲੇ ਵਰਗਾ ਬਣ ਗਿਆ। ਹੁਣ ਮੈਂ ਦੱਸੋ ਕੀ ਕਰਾਂ?
ਅੱਛਾ ਜੀ।
ਹਾਂ, ਹੁਣ ਇਲਾਜ ਦੱਸੋ ਇਹਦਾ ਕੀ ਹੈ?
ਇਲਾਜ ਤਾਂ ਕੋਈ ਨਹੀਂ ਹੈਗਾ ਵੈਸੇ, ਵੀ ਇਲਾਜ ਤਾਂ ਹੁਣ ਤੂੰ ਮੇਰੇ ਕੋਲੇ ਆਏਗਾ, ਦਿਖਾਏਗਾ, ਫਿਰ ਮੈਂ ਦੇਖ ਕੇ ਕੋਈ ਦਵਾਈ, ਕੋਈ ਗੋਲੀ, ਕੋਈ ਟੇਬਲੇਟ ਲਿਖ ਦੂੰਗੀ। ਹੁਣ ਤਾਂ ਮੇਰੇ ਕੋਲ ਕੋਈ ਇਲਾਜ ਨਹੀਂ।
ਅੱਛਾ, ਤੁਸੀਂ ਦੇਖੋਗੇ ਮੇਰਾ ਦੇਖੋਗੇ ਮੇਰਾ
ਹਾਂਜੀ ਹਾਂਜੀ।
ਤੇ ਹੱਥ ਵੀ ਲਾਉਂਗੇ?
ਹਾਂਜੀ।
ਤੇ ਜੇ ਸੱਪ ਨੇ ਫਣ ਚੱਕ ਲਿਆ ਫੇਰ?
ਕੋਈ ਨਹੀਂ, ਖੁਦ ਵੀ ਦੇਵਾਂਗੇ ਫਿਰ ਸੱਪ ਨੂੰ।
ਹਾਏ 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 ਹਾਏ, ਤੇ ਤੁਸੀਂ ਖੁੱਡ ਦੇ ਦਿਓ ਤਾਂ ਮੈਨੂੰ ਇੰਨੀ ਵੱਟ ਧੱਕੇ ਖਾਣ ਦੀ ਕੀ ਲੋੜ ਹੈ? ਇੱਕ ਤਾਂ ਨੌ ਸੌ ਕਿਲੋਮੀਟਰ ਦੂਰ ਬੈਠੇ, ਮੇਰੇ ਕੋਲ ਜਾਣਾ।
ਜੀ ਪਹਿਲਾਂ ਮੇਰੇ ਨਾਲ ਪ੍ਰੋਮਿਸ ਕਰ ਵੀ ਪੈਂਤੀ ਚਾਲੀ ਮਿੰਟ ਲਾਏਗਾ ਤੂੰ ਮੇਰੇ ਤੇ।
ਮੈਂ ਤੇਰੇ ਤੇ ਨਾ, ਮੈਂ ਤੁਹਾਨੂੰ ਗੱਲ ਦੱਸਾਂ,
ਹੂੰ ਹੂੰ।
ਕੰਟੀਨਿਊ ਮੈਂ ਤੇਰੇ ਤੇ ਪਹਿਲੇ ਨੰਬਰ ਦੇ ਵਿੱਚ ਤਾਂ ਮੇਰੇ ਲੱਗਣੇ ਪੰਦਰਾਂ ਮਿੰਟ, ਪੰਜ ਮਿੰਟ ਰੈਸਟ ਦੇ ਕੇ ਮੁੜ ਕੇ ਘੱਟੋ ਘੱਟ ਪੰਤਾਲੀ ਮਿੰਟ ਦੀ ਗਾਰੰਟੀ ਲੈਣਾ ਮੈਂ ਤੇਰੇ ਤੇ।
ਹਾਏ ਹਾਏ, ਸੱਚੀ? ਕਦੋਂ ਆਏਗਾ ਫਿਰ ਕਲੀਨਿਕ?
ਹਾਂ, ਉਹ ਤਾਂ ਜਦੋਂ ਤੁਸੀਂ ਸੱਦੋਗੇ ਉਦੋਂ।
ਤਾਂ ਚਲੋ ਮੈਂ ਇੱਥੇ ਕਲੋਜ਼ ਕਰਦੀ ਹਾਂ, ਜਿਹੜੇ ਮਰੀਜ਼ ਦੇਖਣੇ ਉਹਨਾਂ ਨੂੰ ਸ਼ਾਮ ਨੂੰ ਟਾਈਮ ਦੇਵਾਂਗੀ।
ਪੰਤਾਲੀ।
ਤੇ ਪੰਤਾਲੀ ਮਿੰਟ ਦੀ ਮੈਂ ਗਰੰਟੀ, ਪੰਤਾਲੀ ਮਿੰਟ ਦੀ ਗਰੰਟੀ ਲੈਂਦਾ ਮੈਂ, ਪੰਤਾਲੀ ਦੀ ਪੂਰੀ।
ਤੁਸੀਂ ਆ ਜਾਓ। ਜਾਂ ਦਵਾ ਦਵ ਹੁਣੀ ਮੈਂ ਸਲਟਾ ਦਿੰਦੀ ਹਾਂ, ਜਿਹੜੇ ਮਰੀਜ਼ ਆਉਣਗੇ ਕਾਲ ਕਰਕੇ ਸੱਦ ਲੈਂਦੀ ਹਾਂ ਜਿਨ੍ਹਾਂ ਨੂੰ ਅੱਜ ਅਪਾਇੰਟਮੈਂਟ।
ਤੇ ਫਿਰ ਮੇਰੀ ਇਹ ਇਹਦਾ ਇਲਾਜ ਤਾਂ ਇਹਦਾ ਇਲਾਜ ਤਾਂ ਕਰੋ, ਕੋਈ ਮਲਮ ਪੱਟੀ ਤਾਂ ਲਾਓ ਇਸ ਤੇ ਕੋਈ, ਮੈਂ ਲਾਵਾਂ, ਮੈਂ ਠੀਕ ਹੋਵਾਂ ਫੇਰ ਹੀ ਹੈ। ਹੁਣ ਕੱਟ ਲੱਗਿਆ ਤੇ ਮੈਥੋਂ ਦਰਦ ਹੋਊਗਾ ਵੀ, ਮੈਥੋਂ ਫੇਰ ਨਾ ਆਖਿਓ ਮੈਥੋਂ ਪੈਂਤੀ ਮਿੰਟ ਨਹੀਂ ਲੱਗੇ ਚਾ।
ਚਲੋ ਫਿਰ ਅੱਜ ਨਹੀਂ ਹੋ ਸਕਦਾ, ਕੋਈ ਨਹੀਂ, ਅੱਜ ਤਾਂ ਫਿਰ ਮੈਂ ਤੈਨੂੰ ਦੇਖਦੀ ਹਾਂ, ਨਾਲ ਮੈਂ ਸਾਈ ਕੋਈ ਦੇਖ ਲੂੰਗੀ, ਨਾਲ ਮੈਂ ਵੀ ਤਿਆਰ ਹੋ ਜਾਊਂਗੀ ਦੇਖ ਕੇ। ਤੇ ਕੋਈ ਨਹੀਂ, ਮੱਲਮ ਪੱਟੀ ਤਾਂ ਮੈਂ ਲਾਉਂਗੀ ਤੇ।
ਕੀ ਮਲਮ ਪੱਟੀ ਲਾਏਂਗੀ ਤੂੰ ਇਹਨੂੰ? ਪਹਿਲਾਂ ਮੈਨੂੰ ਦਵਾਈ ਤਾਂ ਦੱਸ ਦੇ, ਕੋਈ ਲਿਖ ਕੇ ਦੇ ਦੇ ਮੈਨੂੰ, WhatsApp ਕਰ ਦੇ, ਮੈਂ ਤਾਂ ਮੈਡੀਕਲ ਤੋਂ ਲੈ ਲਾਂ।
ਕੋਈ ਨਹੀਂ, ਮੈਂ ਲਿਖ ਕੇ ਨਾ ਭੇਜਦੀ ਹਾਂ ਵੀ ਉਹ ਚੀਜ਼ ਤੁਸੀਂ ਲਾ ਲਿਓ, ਇੱਕ ਤਾਂ ਲਾਉਣ ਲਾਉਣ ਵਾਸਤੇ ਹੈ ਲੋਸ਼ਨ ਤੇ ਇੱਕ ਖਾਣ ਵਾਸਤੇ ਟੇਬਲੇਟ ਹੈ ਜਿਹੜੀ ਅੰਦਰੋਂ ਇਹਨੂੰ ਪ੍ਰਿਪੇਅਰ ਕਰੂਗੀ ਵੀ ਇਹਨੂੰ ਹੀਲ ਕਰ ਦੂਗੀ।
ਹੂੰ। ਅੱਛਾ ਜੀ।
ਹਾਂਜੀ।
ਫਿਰ ਮੇਰੀ ਗੱਲ ਸੁਣ, ਚੱਲ ਤੂੰ ਭੇਜੋ ਮੈਨੂੰ, ਚੱਲ ਤੁਸੀਂ ਚੱਲ ਤੁਸੀਂ ਭੇਜੋ ਮੈਨੂੰ, ਤੇ ਆਪਾਂ ਮਿਲਾਂਗੇ ਕਿੱਥੇ, ਮੈਨੂੰ ਇਹ ਵੀ ਦੱਸੋ।
ਹਾਂਜੀ। ਹਾਂਜੀ।
ਮਿਲਾਂਗੇ ਕਿੱਥੇ ਆਪਾਂ?
ਕਲੀਨਿੰਗ ਸਾਰੇ ਉਹਨਾਂ ਨੂੰ ਸਟਾਫ ਨੂੰ ਛੁੱਟੀ ਕਰ ਦੂੰਗੀ, ਕਹਿ ਦੂੰਗੀ ਮੈਂ ਜਾਂਦੀ ਹਾਂ ਵੀ।
ਕਲੀਨਿਕ ਤੁਹਾਡੇ ਥਾਂ ਥਾਂ ਨਾ ਕੈਮਰੇ ਲੱਗੇ ਹੋਏ ਆ, ਥਾਂ ਥਾਂ ਕੈਮਰੇ ਲੱਗੇ ਹੋਏ ਆ, ਆਪਾਂ ਕਿਤੇ ਬਾਹਰ ਹੋਟਲ ਹਾਟਲ ਚੱਲ ਪਾਂਗੇ ਆਪਾਂ, ਇਹ ਗੱਲ ਸਮਝੀ ਦੀ ਹੁੰਦੀ ਆ।
ਕੈਮਰੇ ਮੇਰੇ ਅੰਡਰ 'ਚ ਹੀ ਤਾਂ ਹੈ ਸਾਰਾ ਕੁਛ।
ਅੱਛਾ ਜੀ।
ਹੂੰ।
ਚੱਲ ਫਿਰ ਮੇਰੀ ਜਾਨ, ਇੱਥੇ ਰੂਬੀ ਮੈਡਮ ਦੇ ਹੁੰਦੇ ਮੈਨੂੰ ਕੀ ਟੈਨਸ਼ਨ ਹੈ। ਮੈਨੂੰ ਪਹਿਲਾਂ ਮੇਰਾ ਇਹਨੂੰ ਠੀਕ ਕਰੋ ਇਹਦਾ, ਮੈਂ ਫਿਰ ਫੇਰ ਤਾਂ ਫੇਰ ਤਾਂ ਮੈਂ ਤੁਹਾਡੀ ਸਰਵਿਸ ਦੇ ਸਕਦਾ ਮੈਂ ਤੁਹਾਨੂੰ, ਨਹੀਂ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ।
ਹਾਂਜੀ, ਤਾਂ ਤੈਨੂੰ ਫ੍ਰੀ ਫ੍ਰੀ ਸਾਰਾ ਕੁਛ। ਹੁਣ ਤੂੰ ਮੇਰੇ ਕੋਲ ਆ ਕੇ ਤਾਂ ਮੈਂ ਤੈਨੂੰ ਦਿਖਾ ਦਾਂ, ਪਰਚੀ ਤਾਂ ਮੈਨੂੰ ਇੱਥੇ ਚੈੱਕ ਕਰਨਾ ਪਊਗਾ।
ਮੈਨੂੰ ਮੈਨੂੰ ਇੰਨੀ ਮੈਨੂੰ ਮੈਨੂੰ ਇਹ ਜੀ ਗੋਰੀ ਚਿੱਟੀ ਮੈਡਮ ਦੇ ਦੇ ਤਾਂ ਮੈਨੂੰ ਫਿਰ ਉਹ ਕਾਲੀ ਜਿਹੀ।
ਵੈਸੇ ਤਾਂ ਇਹ ਆਪਣੇ ਆਪ ਨੂੰ ਆਪ ਹੀ ਹੀਲ ਕਰ ਲੂਗਾ।
ਹਾਂ।
ਬਾਰਾਂ ਘੰਟਿਆਂ ਬਾਅਦ, ਦਸ ਘੰਟਿਆਂ ਬਾਅਦ ਆਪ ਹੀ ਵਧੀਆ ਹੋ ਜਾਊਗਾ, ਪਰਫੈਕਟ ਹੋ ਜਾਊਗਾ। ਜਿਹੜਾ ਇਹਦੇ ਵਿੱਚੋਂ ਹੀ ਉਹ ਨਿਕਲੂ ਨਾ ਮਾੜਾ ਮੋਟਾ ਪਾਣੀ ਪੂਣੀ, ਸੈੱਟ ਹੋ ਜਾਊਗਾ ਇਹ ਇਸੇ ਨਾਲ।
ਹੂੰ। ਇਹ ਹੋਇਆ ਕਿਉਂ ਮੈਡਮ ਜੀ? ਇਹਦੇ ਵਿੱਚ ਕਾਰਨ ਕੀ ਹੈਗਾ, ਕੀ ਕਾਰਨ ਹੈ ਇਹਦਾ ਹੋਣ ਦਾ, ਮੈਨੂੰ ਇਹ ਦੱਸਿਓ।
ਅਰੇ ਟਾਈਮ ਪੀਰੀਅਡ ਬਾਹਲਾ ਹੋ ਜਾਂਦਾ ਨਾ, ਉਸ ਟਾਈਮ ਹੋ ਜਾਂਦਾ ਜਦੋਂ ਗਰਮੀ ਜ਼ਿਆਦਾ।
ਅੱਛਾ, ਵੀ ਆਪਾਂ ਜੋ ਕੁਛ ਮਤਲਬ ਬਣਾਈਏ ਨਾ ਤਾਂ ਫਿਰ ਉਹ ਕੱਟ ਲੱਗ ਜਾਂਦੇ ਆ ਹਨਾ, ਕਿਉਂਕਿ ਬਹੁਤ ਸੈਂਸੀਟਿਵ ਹੁਣ।
ਹਾਂਜੀ,
ਚਲੋ ਠੀਕ ਹੈ ਮੈਡਮ, ਫਿਰ ਤਿਆਰ ਰਹੋ ਫਿਰ, ਮੈਨੂੰ ਤਾਂ ਤੁਸੀਂ ਚਾਹ ਮੈਂ ਇੰਨੀ ਦੂਰ ਕਿਉਂ ਨੂੰ।
ਮੈਂ ਤਾਂ ਜਮਾਂ ਤਿਆਰ ਹਾਂ, ਮੈਂ ਤਾਂ ਲੋੜ ਹੀ ਨਹੀਂ, ਮੈਂ ਕਹਿ ਨਹੀਂ ਤਾਂ ਮੈਂ ਬਿਲਕੁਲ ਤਿਆਰ ਹਾਂ, ਰੈਡੀ ਹਾਂ।
ਹਾਂ ਚਲੋ ਚੰਗਾ ਫਿਰ ਮੈਡਮ ਜੀ।
ਠੀਕ ਹੈ ਜੀ।